ਹਾਂਜੀ ਹਾਂਜੀ, ਮੰਡੀ ਵਾਲੀ ਆ ਜਿਹੜੀ।
ਮੇਰੀ ਗੱਲ ਕਰੇ ਮੰਗਲ ਨਾਲ।
ਨਾਮ ਹੈ ਤੁਹਾਡਾ?
ਮੇਰਾ ਨਾਮ ਬਲਜਿੰਦਰ ਸਿੰਘ ਹੈ ਜੀ।
ਜੀ ਅਹ ਸਰ, ਇਹ ਕੀ ਅਹ, ਹੋਇਆ ਹਾਦਸਾ ਕਿਵੇਂ ਹੋਇਆ, ਪਤਾ ਲੱਗਿਆ?
ਜੀ, ਅਸਲ ਦੇ ਵਿੱਚ ਸਾਡੇ ਪਿੰਡ ਤੋਂ ਵੀਰ ਹੈ ਸਮਰਵੀਰ, ਉਹ ਬਾਈ ਜੀ ਇਸ ਰਸਤੇ 'ਚੋਂ ਲੰਘ ਰਹੇ ਸੀ ਤੇ ਉਹਨਾਂ ਦਾ ਫੋਨ ਆਇਆ ਵੀ ਇਸ ਤਰ੍ਹਾਂ ਸਾਈਡ ਤੇ ਖੜੀ ਗੱਡੀ ਨੂੰ ਅੱਗ ਲੱਗੀ ਹੋਈ ਬਹੁਤ ਜ਼ੋਰ ਦੀ। ਤੇ ਅੱਜ ਅਸੀਂ ਗੁਰਦੁਆਰਾ ਸਾਹਿਬ ਦੇ ਵਿੱਚ ਛਬੀਲ ਲਗਾਈ ਹੋਈ ਸੀ ਤੇ ਅਸੀਂ ਨੇੜੇ ਹੀ ਸੀਗੇ ਗੁਰਦੁਆਰਾ ਸਾਹਿਬ ਦੇ। ਸੋ ਜਿਵੇਂ ਹੀ ਸਾਨੂੰ ਪਤਾ ਲੱਗਾ ਤੇ ਹਰਜੀਤ ਬਾਈ ਜੀ ਹੁਣੀ ਪ੍ਰਧਾਨ ਸਾਹਿਬ ਗੁਰਦੁਆਰਾ ਸਾਹਿਬ ਦੇ ਤੇ ਮੈਂ ਨਾਲ ਸੇਵਾ ਨਿਭਾ ਰਿਹਾ ਸੀਗਾ। ਸੋ ਜਿੰਨੇ ਨੂੰ ਅਸੀਂ ਭੱਜ ਕੇ ਇੱਥੇ ਪਹੁੰਚੇ ਹਾਂ, ਅੱਗ ਬਹੁਤ ਜ਼ਿਆਦਾ ਸਪੀਡ ਦੇ ਉੱਪਰ, ਬਹੁਤ ਜ਼ਿਆਦਾ ਇੰਟੈਂਸਿਟੀ ਦੇ ਉੱਤੇ ਲੱਗੀ ਹੋਈ ਸੀ। ਅਸੀਂ ਇੱਕ ਦੋ ਵਾਰੀ ਅੱਗੇ ਵੱਧ ਕੇ ਵੀ ਬਾਰੀ ਖੋਲ੍ਹਣ ਦੀ ਕੋਸ਼ਿਸ਼ ਕਰੀਏ ਜਾਂ ਇਦਾਂ ਦੀ ਇੱਛਾ ਦੇ ਨਾਲ ਅੱਗੇ ਵਧੇ, ਪਰ ਦੋ ਤਿੰਨ ਬਲਾਸਟ ਹੋਏ ਗੱਡੀ ਦੇ ਵਿੱਚੋਂ। ਫਿਰ ਅਸੀਂ ਪਿੱਛੇ ਹਟ ਕੇ ਨਾਲ ਦੀ ਨਾਲ ਅਸੀਂ ਐਂਬੂਲੈਂਸ ਨੂੰ, ਆਪਣਾ ਫਾਇਰ ਬ੍ਰਿਗੇਡ ਨੂੰ ਫੋਨ ਕੀਤਾ ਤਾਂ ਪੰਜ ਕੁ ਮਿੰਟਾਂ ਦੇ ਵਿੱਚ ਵਿੱਚ ਫਾਇਰ ਬ੍ਰਿਗੇਡ ਪਹੁੰਚ ਗਈ। ਅੱਗ ਬਹੁਤ ਜ਼ਿਆਦਾ ਤੇਜ਼ ਸੀਗੀ ਤੇ ਜਿਵੇਂ ਹੀ ਫਾਇਰ ਬ੍ਰਿਗੇਡ ਨੇ ਉਹ ਅੱਗ ਬੁਝਾਈ ਹੈ ਤਾਂ ਉਸ ਤੋਂ ਬਾਅਦ ਪਤਾ ਲੱਗਾ ਵੀ ਅੰਦਰ ਕੋਈ ਇਨਸਾਨ ਵੀ ਹੈ ਜਿਹੜਾ ਜਿਹਦੀ ਡੈਥ ਹੋ ਗਈ ਹੈ। ਉਹ ਡਰਾਈਵਰ ਸੀਟ ਦੇ ਉੱਪਰ ਬੈਠ ਸੀਗਾ, ਉਹਦੇ ਤੋਂ ਨਿਕਲਿਆ ਨਹੀਂ ਗਿਆ ਜਾਂ ਜੋ ਵੀ ਉਹਦੇ ਨਾਲ ਭਾਣਾ ਵਾਪਰਿਆ, ਸੋ ਉਹਨਾਂ ਦੀ ਡੈਥ ਹੋ ਚੁੱਕੀ ਹੈ। ਸੋ ਐਸਐਚਓ ਸਾਹਿਬ ਸਾਡੇ ਕੋਲ ਪਹੁੰਚ ਚੁੱਕੇ ਨੇ ਇੱਥੇ, ਬਾਕੀ ਤਫਤੀਸ਼ ਉਹ ਕਰ ਰਹੇ ਆ ਜੀ।
ਅਹ, ਲਗਭਗ ਜੇ ਆਪਾਂ ਗੱਲ ਕਰੀਏ ਤਾਂ ਤੁਸੀਂ ਮੌਕੇ ਤੇ ਹੀ ਪਹੁੰਚ ਗਏ?
ਲਗਭਗ ਸਾਡੇ ਆਉਣ ਤੋਂ ਪਹਿਲਾਂ ਅੱਗ ਬਹੁਤ ਜ਼ਿਆਦਾ ਤੇਜ਼ੀ ਨਾਲ ਲੱਗੀ ਹੋਈ ਸੀਗੀ। ਉਦੋਂ ਨੰਬਰ ਪਲੇਟ ਗੱਡੀ ਦੀ ਦਿਸ ਰਹੀ ਸੀ, ਪਰ ਸਾਡੇ ਵੇਂਦਿਆਂ ਵੇਂਦਿਆਂ ਉਹ ਵੀ ਵਿੱਚੇ ਹੀ ਜਲ ਗਈ। ਅੱਗ ਹੀ ਇੰਨੀ ਜ਼ਿਆਦਾ ਤੇਜ਼ ਸੀਗੀ ਵੀ ਚਾਹ ਕੇ ਵੀ ਅਸੀਂ ਬੁਝਾ ਵੀ ਨਹੀਂ ਸੀ ਸਕਦੇ, ਸਾਡੇ ਕੋਲ ਸਾਧਨ ਹੈ ਨਹੀਂ ਸੀ। ਪਰ ਸਾਡੇ ਕੋਲ ਫਾਇਰ ਬ੍ਰਿਗੇਡ ਬੜੇ ਸਮੇਂ ਤੇ ਪਹੁੰਚ ਗਈ, ਉਹਨਾਂ ਨੇ ਅੱਗ ਬੁਝਾਈ।
ਬਹੁਤ ਮੰਦਭਾਗੀ ਅਹ,
ਘਟਨਾ ਬਹੁਤ ਮੰਦਭਾਗੀ ਹੈ ਜੀ, ਜਿਨ੍ਹਾਂ ਦੇ ਪਰਿਵਾਰ ਦਾ ਜੀਅ ਤੁਰ ਗਿਆ ਹਨਾ, ਤੇ ਉਹ ਇਹ ਚੀਜ਼ ਬਹੁਤ ਮੰਦਭਾਗੀ ਹੋਈ ਹੈ ਜੀ।
ਹਾਂਜੀ, ਤੁਹਾਡਾ ਕੀ ਨਾਮ ਹੈ ਜੀ?
ਕੁਲਦੀਪ ਸਿੰਘ ਹੈ ਜੀ।
ਨੇੜੇ ਕਰ ਲਓ ਬਾਈ।
ਕੁਲਦੀਪ ਸਿੰਘ।
ਜੀ ਕੁਲਦੀਪ ਸਿੰਘ ਜੀ, ਕੀ ਸੂਚਨਾ ਮਿਲੀ ਸੀ ਤੁਹਾਨੂੰ?
ਸਾਨੂੰ ਸੂਚਨਾ ਮਿਲੀ ਇੱਥੋਂ ਬਾਈ ਜੀ ਨੇ ਫੋਨ ਕੀਤਾ ਇੱਕ ਸੌ ਇੱਕ ਨੰਬਰ ਤੇ ਵੀ ਇਸ ਤਰ੍ਹਾਂ ਰਾਮਪੁਰੇ ਤੋਂ ਕੌੜਿਆ ਰੋਡ ਆ, ਇੱਥੇ ਕਾਰ ਨੂੰ ਅੱਗ ਲੱਗ ਗਈ ਤੇ ਜਲਦੀ ਪਹੁੰਚੋ। ਅਸੀਂ ਉਵੇਂ ਹੀ ਗੱਡੀ ਕੱਢੀ, ਦੋ ਮਿੰਟਾਂ 'ਚ ਇੱਥੇ ਆ ਗਏ। ਆਉਂਦਿਆਂ ਅੱਗ ਲੱਗੀ ਹੋਈ ਸੀ, ਪੂਰੀ ਪੂਰੀ ਅੱਗ ਲੱਗ ਚੁੱਕੀ ਸੀ ਗੱਡੀ ਨੂੰ। ਆ ਕੇ ਪਾਣੀ ਪਾ ਕੇ ਤੇ ਜਿੰਨੀ ਕੰਟਰੋਲ ਹੋ ਸਕੀ ਸਾਰੀ ਕਰਤੀ।
ਅੱਛਾ, ਉਹ ਵਿਅਕਤੀ ਗੱਡੀ ਦੇ ਵਿੱਚ ਹੀ ਸੀ?
ਵਿੱਚ ਹੀ ਸੀਗਾ। ਬਾਅਦ ਚ ਪਤਾ ਲੱਗਿਆ, ਜਦੋਂ ਪਹਿਲਾਂ ਤਾਂ ਅੱਗ ਵੱਧ ਜਾਂਦੀ ਸੀ ਨਾ, ਜਦੋਂ ਅੱਗ ਨੂੰ ਧੂਏ ਨੂੰ ਕੰਟਰੋਲ ਕੀਤਾ, ਅੱਗ ਕੰਟਰੋਲ ਹੋਈ, ਪਤਾ ਲੱਗਿਆ ਫਿਰ ਵਿੱਚ ਬੰਦਾ ਸੜ ਚੁੱਕਿਆ ਸੀ, ਮਰ ਚੁੱਕਿਆ ਸੀ ਉਦੋਂ।
ਸਿੰਗਲ ਇੱਕੋ ਮੈਨ ਸੀ?
ਸਿੰਗਲ ਸੀ, ਕੋਈ ਮਿੰਟ ਸੀ।
ਹਾਂ, ਰੋਜ਼ ਸ਼ਹਿਰੋਂ ਆਉਂਦਾ ਉਹ ਹੀ ਹੈ ਮੁੰਡਾ।
ਜੀ ਹਾਂ। ਸਰਪੰਚ ਸਾਹਿਬ, ਪਤਾ ਲੱਗਿਆ ਵੀ ਇਹ ਕੀ ਵਾਕਿਆ ਹੋਇਆ ਤੇ ਕੌਣ ਸੀ?
ਇਹ ਜੀ ਐਗਜ਼ੈਕਟਲੀ ਤਾਂ ਮੈਂ ਵੀ ਜਦੋਂ ਅੱਗ ਲੱਗੀ ਉਦੋਂ ਹੀ ਆਇਆ। ਇਹ ਇਹ ਗੱਡੀ ਸਾਈਡ ਤੇ ਖੜੀ ਸੀਗੀ ਤੇ ਅੱਗ ਇਹਨੂੰ ਬਹੁਤ ਹਾਈ ਇੰਟੈਂਸਿਟੀ ਤੇ ਲੱਗੀ ਵੀ ਸੀਗੀ ਤੇ ਉਸ ਤੋਂ ਬਾਅਦ ਅਸੀਂ ਇੱਕ ਕਾਲ ਕੀਤੀ ਹੈ, ਨਾਲ ਦੀ ਨਾਲ ਫਾਇਰ ਬ੍ਰਿਗੇਡ ਆ ਗਈ ਹੈ।
ਤੇ ਪੰਜ ਸੱਤ ਮਿੰਟਾਂ 'ਚ ਹੀ ਅੱਗ ਬੁਝਾਤੀ ਹੈ, ਪਰ ਅੱਗ ਬਹੁਤ ਜ਼ਿਆਦਾ ਹੋਣ ਕਰਕੇ ਬੰਦਾ ਵਿੱਚ ਹੀ ਮੱਚ ਗਿਆ ਜੀ। ਹਾਂ,
ਤੁਹਾਨੂੰ ਕਿਵੇਂ ਪਤਾ ਲੱਗਿਆ ਸਰਪੰਚ ਸਾਹਿਬ?
ਮੈਨੂੰ ਫੋਨ ਆਇਆ ਸੀਗਾ ਜੀ ਮੇਰੇ ਪਿੰਡੋਂ ਹੀ, ਆਹ ਮੇਰੀ ਜ਼ਮੀਨ ਹੀ ਹੈ ਇੱਥੇ ਨਾਲ, ਤੇ ਉਹ ਜਦੋਂ ਮੈਨੂੰ ਕਾਲ ਆਈ ਮੈਂ ਇੱਥੇ ਆਇਆ, ਇਹ ਗੁਰਦੁਆਰੇ ਬਾਈ ਹੋਰੀ ਖੜੇ ਸੀਗੇ, ਇਹ ਆਏ ਉਦੋਂ ਨੂੰ, ਪਰ ਅੱਗ ਤੇ ਕਾਬੂ ਪਾਉਣਾ ਇੰਪੋਸੀਬਲ ਸੀਗਾ ਉਹ, ਤਾਂ ਕਰਕੇ ਉਦੋਂ ਨੂੰ ਫਿਰ ਅਸੀਂ ਐਸਐਚਓ ਸਾਹਿਬ ਨੂੰ ਕਾਲ ਕੀਤੀ, ਇਹ ਆ ਗਏ ਨਾਲ ਦੀ ਨਾਲ ਹੀ।
ਬਹੁਤ ਬਹੁਤ ਮੰਦਭਾਗੀ ਅਹ, ਜਿਹੜੀ ਹੈ ਘਟਨਾ ਹੋਈ ਹੈ
ਇਸ ਤੋਂ ਮਾੜੀ ਕੀ ਚੀਜ਼ ਹੋ ਸਕਦੀ ਹੈ ਜੀ? ਕਿਸੇ ਦੇ ਘਰ ਦਾ ਚਿਰਾਗ ਬੁਝ ਗਿਆ ਅੱਜ, ਇਹ ਤਾਂ ਬਹੁਤ ਮਾੜੀ ਘਟਨਾ ਹੈ।
ਕੁਝ ਹੀ ਪਲਾਂ ਦੇ ਵਿੱਚ।
ਪਲ ਛਿੰਨ ਸਮਝ ਲਓ ਵੀ ਕੋਈ ਜਮਾਂ ਹੀ ਵੱਸੋਂ ਬਾਹਰ ਹੋ ਗਿਆ ਕੰਮ।
ਅੱਛਾ, ਪਛਾਣ ਹੋਈ ਵੀ ਕਿੱਥੋਂ ਦੇ?
ਇਹ ਜੀ ਸੁਣ ਰਹੇ ਆ ਵੀ ਇਹ ਬਾਂਡੀ ਵਾਲੇ ਤੋਂ ਹੈ। ਹੋ ਗਈ ਗੱਲ ਮੁੱਕ।
ਜੀ ਜੀ
ਹਾਂ, ਇਹ ਬਾਂਡੀ ਵਾਲੇ ਤੋਂ ਹੈ ਜੀ, ਤੇ ਸ਼ਾਇਦ ਕਹਿ ਰਹੇ ਆ ਵੀ ਅਹ, ਪਰਮਿੰਦਰ ਸਿੰਘ ਦੇ ਨਾਂ ਤੇ ਗੱਡੀ ਹੈ ਰਜਿਸਟਰਡ ਇਹ। ਐਗਜ਼ੈਕਟ ਤਾਂ ਚਲੋ ਐਸਐਚਓ ਸਾਹਿਬ ਹੁਣ ਪਤਾ ਲੈ ਲੈਣਗੇ, ਲੱਗ ਜੂਗਾ ਪਤਾ। ਬਾਕੀ ਜੋ ਵੀ ਹੋਇਆ ਬਹੁਤ ਹੀ ਮੰਦਭਾਗਾ ਹੋਇਆ ਹੈ।
ਅਹ, ਕੀ ਘਟਨਾ ਵਾਪਰੀ ਹੈ, ਕੀ ਕੁਝ ਪਤਾ ਲੱਗਿਆ?
ਇਹ ਅੱਜ ਦੀ ਗੱਲ ਹੈ, ਮੈਨੂੰ ਸਰਪੰਚ ਪਿੰਡ ਰਾਮਪੁਰਾ ਨੇ ਫੋਨ ਕੀਤਾ ਸੀਗਾ ਵੀ ਇੱਥੇ ਅੱਗ ਲੱਗ ਗਈ, ਕਾਰ ਸਾਰੀ ਮੱਚ ਗਈ ਹੈ, ਵਿੱਚ ਇਨਸਾਨ ਸੀ ਇੱਕ, ਉਹ ਵੀ ਉਹਨਾਂ ਦੀ ਮੌਤ ਬੜੀ ਦੁਖਦਾਈ ਹੋਈ ਜੀ। ਬਹੁਤ ਮਾੜੀ ਘਟਨਾ ਹੋਈ ਹੈ ਜਿਹੜੀ ਦੱਸਣ ਯੋਗ ਨਹੀਂ ਹੈਗੀ ਜੀ।
ਜੀ, ਫਾਇਰ ਬ੍ਰਿਗੇਡ ਵੀ ਮੌਕੇ ਤੇ ਪਹੁੰਚ ਗਈ?
ਬਿਲਕੁਲ, ਸਾਡੇ ਆਉਣ ਤੋਂ ਪਹਿਲਾਂ ਫਿਰ ਆ ਗਈ ਸੀ ਫਾਇਰ ਬ੍ਰਿਗੇਡ ਵੀ, ਉਹਨਾਂ ਨੇ ਬਹੁਤ ਜ਼ਿਆਦਾ ਮਿਹਨਤ ਕੀਤੀ ਪਰ ਨਹੀਂ, ਗੱਲ ਨਹੀਂ ਬਣ ਸਕੀ।
ਕਾਰਨ ਪਤਾ ਲੱਗਿਆ?
ਨਹੀਂ, ਹਾਲੇ ਨਹੀਂ ਕਰਦੇ ਆ ਜੀ। ਕਾਰ ਸਾਰੀ ਮੱਚ ਚੁੱਕੀ, ਬੰਦਾ ਕੋਲ ਕੋਈ ਹੈ ਨਹੀਂ ਇੱਥੇ ਜੀ ਜਿਹੜਾ ਪੂਰੀ ਗੱਲ ਦੱਸ ਸਕੇ। ਇਹਦੇ ਵਾਰਸਾਂ ਪਤਾ ਕਰ ਰਹੇ ਆ ਜੀ ਪਿੰਡ ਬਾਂਡੀਵਾਲ ਤੋਂ।
ਜੀ, ਇਹ ਪਤਾ ਲੱਗਿਆ ਵੀ ਕਾਰ ਦੇ ਵਿੱਚ ਉਹਦੇ ਤੋਂ ਇਲਾਵਾ ਹੋਰ ਕੌਣ ਸਵਾਰ ਸੀ?
ਜਿਹੜਾ ਮੌਕਾ ਦੇਖਣ ਤੋਂ ਹੀ ਲੱਗਦਾ ਬੰਦਾ ਇੱਕ ਹੀ ਸਵਾਰ ਸੀ ਜੀ। ਉਸ ਬੰਦੇ ਦੀ ਜਿਵੇਂ ਲੱਗਦਾ ਬੈਠਣ ਤੋਂ ਬਾਂਹ ਤੋਂ ਬਾਰੀ ਖੋਲ੍ਹਣ ਦੀ ਕੋਸ਼ਿਸ਼ ਕੀਤੀ ਪਰ ਨਹੀਂ।
ਤਾਂ ਹੁਣ ਕਿਸ ਤਰ੍ਹਾਂ ਦੀ ਜਿਹੜੀ ਇਹ ਕਾਰਵਾਈ ਤੁਹਾਡੇ ਵੱਲੋਂ ਕੀਤੀ ਜਾ ਰਹੀ ਹੈ?
ਇਹਨਾਂ ਵਾਰਸ ਆਉਂਦੇ ਆ ਜੀ, ਜੋ ਦੇਖਦੇ ਆ ਜੀ ਉਸ ਮੁਤਾਬਕ ਕਾਰਵਾਈ ਕਰਾਂਗੇ।
ਯਾਨੀ ਕਿ ਅਜੇ ਪੂਰੀ ਪਛਾਣ ਨਹੀਂ ਹੋਈ।
ਨਹੀਂ ਹੋਈ ਪਹਿਚਾਣ ਪੂਰੀ।